ਸੋ ਹੜ੍ਹ ਦੇ ਹਾਲਾਤ ਜਿਹੜੇ ਨੇ ਵੱਧ ਤੋਂ ਵੱਧ ਅ, ਬਦਤਰ ਬਣੇ ਹੋਏ ਨੇ ਇਸ ਵੇਲੇ। ਸਮਾਧ ਬਾਬਾ ਬੁੱਢਾ ਸਾਹਿਬ ਜੀ ਦਾ ਇਤਿਹਾਸਕ ਗੁਰਦੁਆਰਾ ਇੱਕ ਵਾਰੀ ਦਿਖਾਇਓ ਇੱਧਰ। ਪਾਣੀ ਬਿਲਕੁਲ ਜਿਹੜਾ ਚਾਰ ਚਾਰ ਫੁੱਟ, ਪੰਜ ਪੰਜ ਫੁੱਟ ਕੰਧਾਂ ਦੇ ਨਾਲ ਲੱਗਾ ਹੋਇਆ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਹੈ ਔਰ ਦੂਸਰੀ ਸਾਈਡ ਵੀ। ਸ਼ਰਮਾ ਜੀ, ਇੱਧਰ ਵੀ ਦਿਖਾ ਦਿਓ, ਦੂਸਰੀ ਸਾਈਡ ਵੀ ਪਾਣੀ ਅਜੇ ਉਸੇ ਤਰ੍ਹਾਂ ਹੀ ਹੈ। ਔਰ ਅਸੀਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਮੁੱਖ ਦੀਵਾਰ ਤੇ ਖੜੇ ਹਾਂ, ਜਿੱਥੇ ਕਿ ਅਗਲਾ ਪੁਲ ਉੱਚਾ ਹੋਣ ਦਾ ਕਰਕੇ ਥੋੜੀ ਜੀ ਇੱਥੇ ਪਾਣੀ ਦੀ ਰਾਹਤ ਹੈ, ਪਰ ਇਸ ਤੋਂ ਪਿੱਛੇ ਘੋਨੇਵਾਲਾ, ਜੱਟਾ, ਪਸ਼ੀਆ, ਮਾਛੀਵਾਲ ਜਿਹੜੇ ਅਨੇਕ ਪਿੰਡ ਨੇ, ਉਹ ਸੱਤ ਸੱਤ ਫੁੱਟ ਪਾਣੀ ਦੀ ਮਾਰ ਹੇਠ ਨੇ। ਅ ਬੋਹੜਵਾਲਾ ਤੋਂ ਸਰਪੰਚ ਨੇ ਮੰਨੂ ਮੱਲੀ ਜੀ, ਜਿਸ ਦਿਨ ਦਾ ਪਾਣੀ ਇਹ ਦੱਸ ਰਿਹਾ ਕਿ ਉਸ ਦਿਨ ਦੇ ਹੀ ਇਹ ਟਰੈਕਟਰ ਟਰਾਲੀ ਲੈ ਕੇ ਹੋਰ ਜਿਹੜੇ ਰਾਹਤ ਕਾਰਜ ਉਹਨਾਂ ਦੇ ਵਿੱਚ ਆਪਣੀ ਸੇਵਾ ਦੇ ਰਹੇ ਨੇ। ਇਹਨਾਂ ਕੋਲੋਂ ਜਾਣਦੇ ਹਾਂ ਕਿ ਉਸ ਦਿਨ, ਜਿਸ ਦਿਨ ਪਹਿਲੇ ਪਾਣੀ ਆਇਆ, ਬੰਨ ਟੁੱਟਾ, ਕੀ ਹਾਲਾਤ ਸਨ ਪਿੰਡਾਂ ਦੇ ਔਰ ਉਸ ਤੋਂ ਬਾਅਦ ਲੋਕ ਲੋਕ ਜਿਹੜੇ ਨੇ ਪਾਣੀ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਕੀ ਕੀ ਦਿੱਕਤਾਂ ਆਈਆਂ ਔਰ ਇਸ ਵੇਲੇ ਬਾਕੀ ਸਰਕਾਰੀ ਜਾਂ ਗੈਰ ਸਰਕਾਰੀ ਪ੍ਰਸ਼ਾਸਨਿਕ ਕੀ ਪ੍ਰਬੰਧ ਨੇ। ਅ, ਸਰਪੰਚ ਸਾਹਿਬ, ਹਾਲਾਤ ਤੁਸੀਂ ਦੱਸਿਆ ਕਿ ਉਸ ਦਿਨ ਦੇ ਇੱਥੇ ਖੜੇ ਹੋ, ਕੀ ਕੀ ਹਾਲਾਤ ਨੇ?
ਤਿੰਨ ਦਿਨ ਹੋ ਗਏ ਜੀ ਇੱਥੇ। ਪਰਸੋਂ ਦੇ ਅਸੀਂ ਆਏ ਆ ਜੀ ਰਾਤ ਦੇ। ਉਦਣ ਪਾਣੀ ਥੋੜਾ ਘੱਟ ਚੜਿਆ ਸੀ। ਉਦਣ ਇਹਨਾਂ ਨੂੰ ਸਾਰਿਆਂ ਲਾਗੇ ਨੂੰ ਕਹਿਤਾ ਵੀ ਪਾਣੀ ਚੜ ਜਾਣਾ ਰਾਤ ਤੇ, ਪਰ ਕੋਈ ਲੋਕ ਵਿੱਚ ਫਸੇ ਰਹਿ ਗਏ, ਨਹੀਂ ਮੰਨੇ। ਲ- ਲੋਕਾਂ ਨੂੰ ਘਰਾਂ ਛੱਡਣ ਨੂੰ ਤੁਹਾਨੂੰ ਪਤਾ ਨਹੀਂ ਦਿਲ ਕਰਦਾ, ਪਰ ਉਹ ਵਾਹਵਾ ਹੀ ਕੱਲ ਦਾ ਪਾਣੀ ਚੜ ਗਿਆ ਵੇ, ਤੁਹਾਡੇ ਸਾਹਮਣੇ ਸਾਰਾ ਕੁਝ ਡੁੱਬ ਗਿਆ। ਅੱਜ ਅਸੀਂ ਉੱਚੀ ਥਾਂ ਤੇ ਖਲੋਤੇ ਆ ਜੀ, ਸਮਾਧਾਂ ਵਾਲੇ ਗੁਰਦੁਆਰੇ ਲਾਗੇ। ਪਰਸੋਂ ਦੇ ਅਸੀਂ ਲੱਗੇ ਹੋਏ ਆ, ਕੱਲ ਰਾਤ ਦੇ ਲੱਗੇ ਹੋਏ ਆ ਵੀ ਜਿ- ਜਿੰਨੇ ਉਧਰ ਜਣੇ ਅ, ਫਸ ਗਏ ਉਹਨਾਂ ਨੂੰ ਉੱਚੇ ਥਾਂ ਤੇ ਪਹੁੰਚਾਉਂਦੇ ਆ ਟਰੈਕਟਰ ਟਰਾਲੀ ਤੇ। ਉਧਰੋਂ ਮਗਰੋਂ ਬੋਟ ਤੇ ਲੈ ਆਉਂਦੇ ਆ ਤੇ ਅਗਲੇ ਬੰਨੇ ਅਸੀਂ ਟਰਾਲੀ ਤੇ ਬਿਠਾ ਕੇ ਫਿਰ ਗਾਂਹ ਉੱਚੇ ਥਾਂ ਤੇ ਛੱਡ ਆਉਂਦੇ ਸੱਕੀ ਵਾਲੇ ਪੁਲ ਤੇ। ਤਿੰਨ ਦਿਨ ਹੋ ਗਏ ਆਪਣਾ, ਕੱਲ ਪਰਸੋਂ ਦੀ ਰਾਤ ਤੋਂ ਆਪਾਂ ਡਏ ਆ ਕੰਮ ਕਰਨ ਇਦਾਂ ਹੀ।
ਸੋ ਸੋ ਤਿੰਨ ਦਿਨ ਤੋਂ ਪਾਣੀ ਚੜ੍ਹ ਹੀ ਰਿਹਾ ਹੈ?
ਹਾਂਜੀ, ਚੜ੍ਹ ਹੀ ਰਿਹਾ, ਹੁਣ ਤੱਕ ਚੜ ਰਿਹਾ ਜੀ। ਇਹ ਹੁਣ ਅਗਲੇ ਪਿੰਡਾਂ ਤੱਕ ਮਾਰ ਕਰਨ ਡਿਆ ਜੀ। ਅ- ਅੱਗੇ ਤੇ ਘੋਨੇਵਾਲ, ਮਾਛੀਵਾੜੇ ਤੱਕ ਹੀ, ਹੁਣ ਸਾਡੇ ਅਲੱਗ-ਅਲੱਗ ਪਿੰਡ ਜਿਹੜੇ ਜੱਸੜ, ਮਾਕੋਵਾਲ, ਉੱਥੋਂ ਤੱਕ ਪਾਣੀ ਪਹੁੰਚ ਗਿਆ ਜੀ।
ਸੋ ਕਿੰਨੇ ਕਿਲੋਮੀਟਰ ਦਾ ਏਰੀਆ ਹੋਏਗਾ ਇਹ?
ਇਹ ਘੱਟ ਤੋਂ ਘੱਟ ਦਸ ਬਾਰਾਂ ਕਿਲੋਮੀਟਰ ਤੇ ਗਾਂਹ ਪਾਣੀ ਚੜ ਗਿਆ ਜੀ। ਇਹ ਰਾਤ ਰਾਤ ਹੋ ਸਕਦਾ ਵੀ ਇਹ ਸਾਡੇ ਪਿੰਡਾਂ ਦੇ ਅਲੱਗ-ਅਲੱਗ, ਜਿੱਦਾਂ ਬੋਹੜ ਵਾਲਾ ਆ, ਲਾਗੇ ਫਤਿਹਗੜ੍ਹ ਚੂੜੀਆਂ ਆ ਲਾਗੇ, ਉੱਥੇ ਪਹੁੰਚ ਸਕਦਾ ਪਾਣੀ।
ਸੋ ਦਸ ਕਿਲੋਮੀਟਰ ਦਾ ਏਰੀਆ, ਸੱਤ ਸੱਤ ਫੁੱਟ ਪਾਣੀ ਕਹਿੰਦੇ ਹੋ, ਇਹ ਉੱਥੋਂ ਅ, ਰਾਸ਼ਨ ਲੈ ਕੇ ਆਉਣਾ ਜਾਂ ਹੋਰ ਰਾਹਤ ਕਾਰਜ ਲੈ ਕੇ ਆਉਣੇ, ਇੱਥੋਂ ਲੋਕਾਂ ਨੂੰ ਲੈ ਕੇ ਜਾਣਾ, ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਬਹੁਤ ਜ਼ਿਆਦਾ ਜੀ। ਫੋਰ ਬਾਈ ਫੋਰ ਟਰੈਕਟਰ ਲਿਆ ਜੀ, ਇਹ ਵੀ ਅੱਧਾ ਡੁੱਬ ਜਾਂਦਾ ਜਿਹਨੂੰ ਵਿੱਚੋਂ ਪਾਣੀ ਦੇ ਲੰਘਾ ਕੇ ਲਈਏ। ਹੁਣ ਜੀ ਇਹ ਸਾਰੇ ਹੁਣ ਤੁਹਾਨੂੰ ਪਤਾ ਵੀ ਇੱਥੇ ਸਾਰੇ ਵਿਚਾਰੇ ਪਾਣੀ ਨਾਲ, ਪਾਣੀ ਦੀ ਜ਼ਿਆਦਾ ਆਉਣ ਡਈ ਸੀ ਵੀ ਸਾਰਿਆਂ ਨੂੰ ਪਾਣੀ ਲੈ ਕੇ ਆਓ। ਫਿਰ ਪਾਣੀ ਲੈ ਕੇ ਆਏ ਜੀ। ਮੇਰੇ ਨਾਲ ਅ, ਸਰਪੰਚ ਸਾਡਾ ਆਪਣਾ ਮੱਧੂ ਸਿੰਘ, ਜਗਰੂਪ ਸਿੰਘ, ਇਹ ਬੜੀ ਹੈਲਪ ਕਰਾਉਣ ਡਿਆ। ਬਲਜੀਤ ਸਿੰਘ ਪ੍ਰਧਾਨ ਆ ਆਪਣੇ ਬਲਬਾਵਾ ਤੋਂ, ਇਹ ਬੜੀ ਇੱਕ ਥਾਰਾ ਸਿੰਘ ਆ ਪਿੰਡੋਂ। ਮਤਲਬ ਜਿੰਨੇ ਆਪਣੀ ਟੀਮ ਲੱਗੀ, ਮੁੰਡੇ ਬੜੀ ਹੈਲਪ ਕਰਨ ਡਿਆ ਜੀ। ਰਾਤ ਦਿਨ ਆਪਾਂ ਕੰਮ ਕਰਨ ਡਏ ਆ ਜਿੰਨੇ ਜਾਣੇ ਆਪਾਂ ਚਾਰ ਪੰਜ ਟਰੈਕਟਰ ਲਾਏ ਇਸੇ ਕੰਮ ਲਈ ਵੱਡੇ। ਜਿਹੜੇ ਛੋਟੇ ਟਰੈਕਟਰ ਵਿੱਚ ਡੁੱਬ ਜਾਂਦੇ, ਕੁਝ ਸਾਡੇ ਟਰੈਕਟਰ ਖਰਾਬ ਹੋ ਗਏ, ਪਾਣੀ ਦੇ ਵਿੱਚ ਹੀ ਰਹਿ ਗਏ। ਹੁਣ ਅਸੀਂ ਸੰਗਲ ਪਾ ਕੇ ਖੜਨ ਲੱਗੇ ਆ ਜੀ ਤੇ ਪਾਣੀ ਵਧਣ ਡਿਆ ਜੀ, ਘਟਣ ਨਹੀਂ ਡਿਆ। ਹੁਣ ਪਤਾ ਨਹੀਂ ਜੀ, ਇੱਕ ਦਿਨ ਵੱਧਦਾ, ਦੋ ਦਿਨ, ਹੁਣ ਕਿੱਥੋਂ ਤੱਕ ਜਾਂਦਾ ਇਹ।
ਸੋ ਕਿੰਨ- ਕਿੰਨਾ ਕੁ ਵਕਤ ਲੱਗ ਸਕਦਾ ਹੋਰ?
ਮੇਰੇ ਹਿਸਾਬ ਨਾਲ ਪਾਣੀ ਘਟਣ ਨੂੰ ਤੇ ਪੰਜ ਸੱਤ ਦਿਨ ਲੱਗ ਜਾਣੇ ਆ, ਤੇ ਬਾਕੀ ਜਿਹੜਾ ਵਕਤ ਵਾਲੀ ਤੁਸੀਂ ਹ- ਹਾਲਾਤ ਸੁਧਰਨ ਵਾਸਤੇ ਜਿਹੋ ਜਿਹਾ ਹਾਲਾਤ ਬਣ ਗਏ ਆ, ਦੋ ਚਾਰ ਮਹੀਨੇ ਨਹੀਂ ਇਹ ਸੁਧਰਦੇ ਹਾਲਾਤ। ਜਿਹੜੇ ਹਿਸਾਬ ਨਾਲ ਫਸਲਾਂ ਬਰਬਾਦ, ਬੜਾ ਕੁਝ, ਡੰਗਰ ਰੁੜ ਗਏ ਜੀ, ਲੋਕਾਂ ਦੇ ਸਮਾਨ ਰੁੜ ਰੁੜ ਆਉਣ ਡੇ, ਸੱਕੀ ਥਾਣੀ ਵੇਖਣ ਡੇ ਆ, ਸਿਲੰਡਰ, ਬੈੱਡ। ਹਜੇ ਘੋਨੇ ਵਾਲ, ਮਾਛੀ ਵਾਲ ਪਿੰਡ ਪਤਾ ਹੀ ਨਹੀਂ ਕੀ ਬਣ ਗਿਆ ਉੱਥੇ, ਸਾਨੂੰ ਹਜੇ ਸੰਪਰਕ ਹੀ ਟੁੱਟਾ ਪਿਆ ਵੀ ਉੱਥੇ ਕੀ ਹੈ।
ਸੋ ਲੋ- ਲੋਕਾਂ ਨੂੰ ਕੀ ਅਪੀਲ ਹੈ ਇਸ ਵੇਲੇ?
ਲੋਕਾਂ ਨੂੰ ਇਹੋ ਅਪੀਲ ਆ ਕਿ ਸੈਲਫੀਆਂ ਖਿੱਚਣ ਵਾਸਤੇ ਨਾ ਆਓ, ਜੇ ਕੰਮ ਕਰਨ ਵਾਸਤੇ ਆਉਣਾ ਤੇ ਆਓ, ਸੇਵਾ ਕਰੋ ਆਣ ਕੇ।
ਜਿਹੜੇ ਫਸੇ ਹੋਏ ਵੀ ਨੇ ਜਾਂ ਲ-
ਤੇ ਲੋਕਾਂ ਨੂੰ ਇਹੋ ਅਪੀਲ ਆ, ਜਿੱਥੇ ਜਿੱਥੇ ਹੁਣ ਹੈਗੇ ਆ ਜੀ ਉੱਥੇ ਉੱਥੇ ਰਹਿਣ, ਆਪਣੀਆਂ ਲੋਕੇਸ਼ਨਾਂ ਜੇ ਫੋਨ ਆਉਣ ਆ ਤੇ ਸੈਂਡ ਕਰਨ, ਟੀਮਾਂ ਲੱਗੀਆਂ ਹੋਈਆਂ, ਉਹ ਉੱਥੋਂ ਬੋਰਡ ਲੈ ਕੇ ਜਾਂਦੀ ਜਿੱਥੋਂ ਲੋਕੇਸ਼ਨ ਪੈ ਜਾਂਦੀ ਜਾਂ ਫੋਨ ਆ ਜਾਂਦਾ। ਰਾਤ ਦਾ ਇਹੋ ਕੰਮ ਚੱਲਣ ਡਿਆ, ਪਰ ਕਈ ਲੋਕਾਂ ਨੇ ਮਤਲਬ ਲਾਈਟ ਨਹੀਂ ਆਉਣ ਦੀ ਤੇ ਫੋਨ ਵੀ ਬੰਦ ਹੋ ਚੁੱਕੇ ਆ ਤੇ ਪਤਾ ਨਹੀਂ ਲੱਗਣ ਡਿਆ ਵੀ ਕਿੱਥੇ ਆ ਜਾਂ ਕਿੱਦਾਂ।
ਸੋ ਸੋ ਸਰਕਾਰ ਤੇ ਪ੍ਰਸ਼ਾਸਨ ਨੂੰ ਕੀ ਅਪੀਲ ਹੈ ਕੋਈ ਵੀ ਇੱਥੇ ਹੋਰ ਅ, ਕੋਈ ਸਮਾਨ ਭੇਜਿਆ ਜਾ ਸਕਦਾ, ਕੋਈ ਰਾਹਤ ਕਾਰਜ ਭੇਜੇ ਜਾ ਸਕਦੇ?
ਸਰਕਾਰ ਚਲੋ ਜੀ ਸਾਡੇ ਨਾਲ ਐਮਐਲਏ ਸਾਡੇ ਹਲਕੇ ਦੇ ਲੱਗੇ ਆ, ਪਰਸੋਂ ਦੇ ਲੱਗੇ ਸਾਡੀ ਹੈਲਪ ਕਰਨ ਡੇ। ਜਿੱਥੇ ਅਸੀਂ ਕਾਲ ਕਰਦੇ ਵੀ ਸਾਨੂੰ ਆਹ ਸਮਾਨ ਚਾਹੀਦਾ, ਉਹ ਪਹੁੰਚਾਉਣ ਡੇ ਆ ਜੀ। ਜਿੱਥੇ ਤਰਪਾਲਾਂ ਚਾਹੀਦੀਆਂ ਜਾਂ ਪਾਣੀ ਚਾਹੀਦਾ ਜੀ ਜਾਂ ਤੁਹਾਨੂੰ ਰਾਸ਼ਨ ਚਾਹੀਦਾ, ਉੱਥੋਂ ਤੱਕ ਵੀ ਡੇ ਉਹ ਗੱਲ ਕਰਨ ਵੀ ਬੜਾ ਸਾਡੀ ਹੈਲਪ ਕੀਤੀ ਆ। ਸਰਕਾਰ ਨੂੰ ਇਹੋ ਆ ਵੀ ਆਪਣੀ ਸਾਨੂੰ ਬੋਟਸ ਦੀ ਜ਼ਿਆਦਾ ਜ਼ਰੂਰਤ ਆ, ਜ਼ਿਆਦਾ ਮਤਲਬ ਜਿੱਥੋਂ ਆਵੇ ਲੈ ਕੇ ਆਉਣਾ। ਉਹਦੇ ਵਿੱਚ ਬੋਟ ਸਾਡੇ ਆਏ ਆ ਕਾਫੀ ਅੱਜ ਸਵੇਰ ਦੇ, ਪਰ ਸਾਨੂੰ ਹੋਰ ਜ਼ਰੂਰਤ ਹੈ ਬੋਟਸ ਦੀ, ਐਨਡੀਆਈ ਟੀਮਾਂ ਦੀ ਜ਼ਰੂਰਤ ਹੈ ਜੀ। ਕੋਈ ਟੀਮਾਂ ਨੂੰ ਮਤਲਬ ਵੀ ਅਹ ਸਾਡੇ ਪ੍ਰਸ਼ਾਸਨ ਪ੍ਰਸ਼ਾਸਨ ਪੂਰੀ ਮਦਦ ਕਰਨ ਡਿਆ, ਏਡੀਸੀ, ਡੀਸੀ, ਐਸਐਸਪੀ ਸਾਹਿਬ, ਡਿਪਟੀ ਸਾਹਿਬ ਸਾਰੇ ਆਪਣੇ ਨਾਲ ਰਾਤ ਪਰਸੋਂ ਰਾਤ ਦੇ ਲੱਗੇ ਆ ਅਸੀਂ ਸਾਡੇ ਨਾਲ, ਰਾਤ ਦੇ ਇੱਥੇ ਹੀ ਆ ਸਾਰੇ, ਉਹ ਰਾਤ ਦਿਨ ਇੱਥੇ ਕੰਮ ਕਰਨ ਡਏ ਆ ਜੀ।
ਸੋ ਸੋ ਧੰਨਵਾਦ ਹੈ ਤੁਹਾਡਾ ਸਾਰੇ ਵੀਰਾਂ ਦਾ ਕਿ ਤੁਸੀਂ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਉਹਨਾਂ ਲੋਕਾਂ ਦਾ ਸਹਾਰਾ ਬਣੇ ਹੋ ਜਿਹੜੇ ਪਾਣੀ ਦੀ ਮਾਰ ਹੇਠ ਆ ਚੁੱਕੇ, ਫਸ ਚੁੱਕੇ ਨੇ। ਸੋ ਜੁੜੇ ਰਹੋ ਸਾਡੇ ਨਾਲ, ਹੋਰ ਵੀ ਗੱਲਬਾਤ ਇੱਥੇ ਪਹੁੰਚੇ ਹੋਏ ਆਗੂਆਂ ਦੇ ਨਾਲ, ਲੋਕਾਂ ਨਾਲ ਕਰਾਂਗੇ ਔਰ ਸਾਰੀ ਸਥਿਤੀ ਤੋਂ ਪਰਦਾ ਚੁੱਕਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ।